ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਮੱਝ ਤੁਹਾਨੂੰ ਬੱਚੇ ਵਾਲੀ ਦਿਖਾਵਾਂਗੇ ਤੇ ਇੱਕ ਆ ਮੀਨੀ ਨੀਲੀ, ਇੱਕ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਅੱਜ ਪਈ ਜਾਂਦਾ ਮੀਂਹ ਮੂੰਹ ਫਿਰ।
ਹਾਂਜੀ, ਮੀਂਹ ਪਈ ਜਾਂਦਾ, ਚਲੋ ਇਦਾਂ ਹੀ ਮੀਂਹ ਫਿਰ ਪੈਣਾ ਹੀ ਆ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ
ਹਾਂ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9816965751।
ਠੀਕ ਆ।
ਹਾਂਜੀ, ਪੰਜ ਜੀ ਅੱਜ।
ਤੇ ਅੱਜ ਪੰਜ ਫਿਰ ਗਾਵਾਂ ਸਾਰੀਆਂ ਬੱਚੇ ਤੋਂ ਬਿਨਾਂ?
ਸਾਰੀਆਂ ਬੱਚੇ ਤੋਂ ਬਿਨਾਂ ਹੀ ਹੈ।
ਠੀਕ ਆ।
ਹਾਂ
ਤੇ ਇੱਕ ਆ ਤੋਕੜ ਗੱਭਣ ਝੋਟੀ।
ਹਾਂ, ਇਹਨਾਂ ਨੂੰ ਵੇਖ ਲਓ, ਮੁੜ ਕੇ ਕਈ ਵੀਰਾਂ ਦੇ ਜੂਆਂ ਪਈਆਂ, ਲੀਖਾਂ ਵੇਖ ਲਓ ਕਿੰਨੀਆਂ ਪਈਆਂ ਜਿਹਨੂੰ ਇਹਨੇ ਨਾ ਸਾਂਭੀ ਨਹੀਂ ਕਿਸੇ ਨੇ।
ਠੀਕ, ਚਲੋ ਪਹਿਲਾਂ ਫਿਰ ਇਹੀ ਆ ਪਹਿਲਾਂ ਹੀ ਦੇਖ ਲਓ। ਠੀਕ ਆ।
ਹੈ ਬੜੀ ਪਿਓਰ ਨੀਲੀ ਰਾਵੀ ਦੀ, ਵੇਖੋ ਥਣਾਂ ਤੱਕ ਮੂੰਹ ਅੱਖਾਂ ਬਿੱਲੀਆਂ।
ਬਾਕੀ ਹੈਗੀ ਵੀ ਮੀਣੀ ਝੋਟੀ ਆ ਜਿਹੜੀ, ਤੇ ਹੈਗੀ ਵੀ ਨੀਲੀ ਦੀ, ਅੱਖਾਂ ਵੀ ਬਿੱਲੀਆਂ ਵਾ, ਸਾਰੀਆਂ ਨਿਸ਼ਾਨੀਆਂ ਪੂਰੀਆਂ, ਬਸ ਸਾਂਭੀ ਘੱਟ ਗਈ ਆ।
ਹਾਂ ਹਾਂ ਹਾਂਜੀ
ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਭਾਜੀ, 2.5 ਮਹੀਨੇ ਦੀ, ਜਿਹੜਾ ਮਰਜ਼ੀ ਡਾਕਟਰ ਲਿਆ ਕੇ ਆਪਣਾ ਚੈੱਕ ਕਰਾਵੇ।
ਅੱਛਾ,
ਔਰ ਕੋਈ ਚੈੱਕ ਕਰਾ ਕੇ ਫੇਰ ਹੀ ਦੱਸੀਦਾ, ਓਨਾ ਚਿਰ ਆਪਾਂ ਨਹੀਂ ਦੱਸਦੇ। ਆਹ ਵੇਖੋ, ਚੈੱਕ ਵੀ ਆਪਾਂ ਕਰਾਈ ਆ, ਜਿਹੜਾ ਕਿ ਕੋਈ ਦੂਰੋਂ ਆਵੇ ਮੁੜ ਕੇ ਚੈੱਕ ਕਰਾਵੇ, ਖਾਲੀ ਨਿਕਲੇ, ਫਿਰ ਕੰਮ ਸਹੀ ਨਹੀਂ ਲੱਗਦਾ।
ਠੀਕ ਹੈ, ਠੀਕ ਆ, ਠੀਕ ਹੈ ਜੀ।
ਹਾਂਜੀ, ਦੁੱਧ ਵੀ ਜੀ ਕੋਲ 6 ਕਿਲੋ ਹੋਊਗਾ, ਪਰ ਆਪਾਂ 5.5 ਕਿਲੋ ਦੀ ਗਰੰਟੀ ਦੇਵਾਂਗੇ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ? ਠੀਕ ਆ।
5 ਕਿਲੋ ਆਪਾਂ ਪੱਕਾ ਲੱਗੀਏ ਲੀਟਰ ਵਾਲਾ ਜਿਹੜਾ ਪਾਣੀ ਹੈ ਮਿਲਣਾ ਠੰਡਾ, ਮਿਲਦੀ ਤਾਂ ਸਾਥੀ ਦੋਵੇਂ ਟਾਈਮ।
ਤੇ ਮਿਲਦੀ ਕਿੱਦਾਂ ਜੀ? ਅੱਛਾ, ਤੋਰੋ ਹਾਂ ਇੱਕ ਵਾਰੀ ਨੂੰ।
ਹਾਂ, ਠੰਡੀ ਬੜੀ ਵੇਖੋ, ਇਹ ਨਹੀਂ ਉਦਾਂ ਨਹੀਂ ਹੈਗੀ ਉਹ,
ਠੀਕ ਆ।
ਸੋਹਣੀ ਸਾਨੀ ਵੇਖੋ ਕਿੱਡੀ ਹੈ, ਪੂਛ ਪਾਉਣਾ ਕਹਿੰਦੀ ਜੇ।
ਬਾਕੀ ਸੋਹਣੀ ਝੋਟੀ ਆ। ਦੁੱਧ ਮੌਕੇ ਤੇ 5 ਕਿਲੋ ਜਿਹੜਾ ਕਹਿੰਦੇ ਕਿ ਹੈਗਾ।
ਭਾਈ ਪੰਜਾਂ ਤੋਂ ਬਾਹਰ ਉੱਪਰ ਅਸੀਂ ਪੰਜ ਪੰਜਾਂ ਤੋਂ ਵੱਧ ਹੋਊਗਾ, ਪਰ ਇਹ ਜਿੱਦਾਂ ਦੇ ਘਰੋਂ ਆਈ ਆ ਨਾ, ਨੱਥ ਆਈ ਵੱਜੀ ਜਦੋਂ ਨੱਕ ਛੇਕ ਝੱਗੂ ਤੁਹਾਨੂੰ ਪਤਾ ਹੀ ਪਾਇਆ ਇਹਨੂੰ।
ਹਾਂਜੀ, ਠੀਕ ਆ।
ਨੱਥ ਆਈ ਆ, ਨੱਕ ਦੇ ਵਿੱਚ ਨੱਥ ਖੁੱਬੀ ਆ, ਵੇਖੋ ਚਲੋ ਆਹ ਹਾਂ ਉਦਾਂ ਹੀ ਕੱਢੀ ਹੋਈ ਨੱਥ।
ਆ ਵੇਖ, ਨੱਕ ਵੀ ਨੱਥ ਵੀ ਖੁੱਬੀ ਪਈ ਪੂਰੀ। ਠੀਕ ਹੈ ਜੀ।
ਤੇ ਇਹ ਦੁੱਧ ਹੁਣ ਵੀ 7-8 ਕਿਲੋ ਕਰਾਉਣਾ, 6-7 ਕਿਲੋ ਕਰਦੀ ਆ।
ਕਈ ਵਾਰੀ ਚੀਜ਼ਾਂ ਚੰਗੀਆਂ ਹੁੰਦੀਆਂ ਵਾ ਪਰ ਲੋਕੀ ਸਾਂਭਦੇ ਨਹੀਂ ਆ।
ਬਹਾਨੇ ਵੇਖੋ, ਥਣ ਥੁਣ ਚਿੱਟੇ ਜਿਹੇ ਥਣ ਵੇਖੋ, ਬਹਾਨਾ ਬੁਨਾ
ਕਈ ਵੀਰ ਸਾਂਭਦੇ ਨਹੀਂ ਆ, ਚੀਜ਼ਾਂ ਚੰਗੀਆਂ ਹੁੰਦੀਆਂ ਵਾ।
ਪਿੱਛੇ। ਹਾਂ,
ਤੇ ਬਾਕੀ ਇੱਕ ਚੰਗੀ ਚੀਜ਼ ਚੰਗੀ ਸਾਂਭ ਵਾਲੇ ਕੋਲ ਚੱਲ ਜੇ ਤੇ ਉਹ ਫਿਰ ਫਾਇਦਾ ਵੀ ਕਰਾਉਂਦੀ ਆ।
ਬਸ ਫਾਇਦਾ ਵੀ ਦਿੰਦੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਤੇ ਭਾਈ ਜਿੱਦਾਂ ਦੀ ਸੋਹਣੀ ਸਾਨੀ, ਮੈਂ ਜਿੱਦਾਂ ਦੀ ਮੇਰੇ ਕੋਲ ਪਰਸੋਂ ਦੀ ਆਈ ਆ, ਮੈਂ ਸਾਂਭੀ ਸੁੰਭੀ ਆ ਤੇ ਵੰਡ ਵੁੰਡ ਖਾਂਦੀ ਵਾਧੂ।
ਹਾਂਜੀ,
ਤੇ ਜੇ ਕੋਈ ਸਾਂਭ ਵਾਲਾ ਲੈ ਜਾ, ਹੁਣ ਵੀ ਦੁੱਧ ਨੇ 7 ਕਿਲੋ ਖਾ ਲਾਉਣਾ ਵਾ, ਤੇ ਫੇਰ ਗਾਂ ਗੱਭਣ ਆ।
ਠੀਕ ਆ, ਠੀਕ ਆ, ਠੀਕ ਆ,
ਚੈੱਕ ਪਾਸ ਕਰਾ ਕੇ ਖੜੇ ਬੇਸ਼ੱਕ ਆਪਣੇ ਘਰ, ਮੇਰੀ 5 ਦਿਨਾਂ ਤੱਕ ਵੀ ਗਰੰਟੀ ਆ।
ਠੀਕ ਆ,
ਚੈੱਕ ਪਾਸ ਦੀ ਜਦੋਂ ਮਰਜ਼ੀ ਕਰਾਵੇ ਆਪਣੀ, 2.5 ਮਹੀਨੇ ਦੀ ਗੱਭਣ ਜੇ।
ਠੀਕ ਆ। ਤੇ ਮੁੱਲ ਇਹਦਾ?
ਮੁੱਲ ਹਾਂ ਨਾ ਭਾਈ ਇਹ ਦੇਣੀ 46,000 ਦੀ।
46,000 ਦੀ।
ਹਾਂ, ਛੋਟ ਤਾਂ ਕਿ ਇਹ 'ਚੋਂ 200 ਰੁਪਈਆ ਛੋਟ ਹੋਣੀ ਜੇ, 42 43 ਵਾਲਾ ਤੇ ਬੇਸ਼ੱਕ ਮੈਨੂੰ ਫੋਨ ਕਰੇ ਹੀ ਨਾ, ਬਾਅਦ ਗੁੱਸਾ ਹੀ ਕਰੇ ਕੋਈ।
ਵਿੱਚੋਂ ਕਰਨੀ ਛੋਟ ਛਾਟ? ਚਲੋ ਨਹੀਂ ਕਰਨੇ ਤੇ ਹੈਗੇ ਹੀ ਆ, ਚਲੋ ਵੀਰਾਂ ਨੇ।
ਨਹੀਂ ਭਾਜੀ, ਨਹੀਂ ਕਰਨ ਉਹਦਾ, ਪਰ 40 42 ਵਾਲਾ 43 ਵਾਲਾ ਲਾਵੇ। ਜੇ 45 ਦੀ ਕਿਸੇ ਮਨ ਨੂੰ ਲੱਗੂਗੀ ਤੇ ਨੰਬਰ ਲੈ ਕੇ ਸਾਈ ਪਾ ਦੇ, ਜੇ ਨਾ ਲੱਗੇ ਤੇ ਬੇਸ਼ੱਕ ਰਹਿਣ ਦੇ ਨੂੰ।
ਅੱਛਾ ਅੱਛਾ,
ਇਹਦਾ ਕਿਉਂ ਇਹਨੂੰ ਮੈਂ 10 ਦਿਨ ਸਾਂਭਾਂਗੇ, ਦੁੱਧ ਕਰਕੇ ਨਾ 7-8 ਕਿਲੋ, ਇਹਨੂੰ ਫਿਰ ਅਗਲੀ ਵੀਡੀਓ ਚੱਜ ਨਾਲ ਵੇਚਾਂਗੇ।
ਠੀਕ ਹੈ ਜੀ, ਠੀਕ ਹੈ,
ਵੇਖੋ ਸਾਰੀ ਬਹਾਨਾ ਬੁਨਾ ਸਾਫ, ਵੇਖੋ ਥਣ ਥੁਣ ਸਾਰੇ ਸਭ ਕੁਝ ਵਧੀਆ ਜੀ।
ਠੀਕ ਹੈ। ਤੇ ਹੁਣ ਇੱਕ ਆ ਮੱਝ ਦਾ ਬੱਚਾ ਆ ਜੇ,
ਇਹਦਾ ਬੱਚਾ ਭਾਜੀ ਆ ਜੀ, ਇਹਦੀ ਕੱਟੀ ਜੇ,
ਓਡੀ ਕੀ ਮੱਝ ਹੈ, ਓਡੀ ਕੀ ਕੱਟੀ ਆ।
ਇਹ ਪਰਸੋਂ ਹੀ ਆਈ ਹੈ ਮੇਰੇ ਕੋਲ।
ਕੱਟੀ ਵੀ ਪੂਰੀ ਜਵਾਨ ਹੈ ਜਿਹੜੀ, ਮੱਝ ਦਾ ਆਪ ਦਾ ਵੀ ਕੱਦ ਕਾਠ ਉੱਚਾ ਵਾ
ਆਹ ਵੇਖੋ, ਇਹ ਵੇਖੋ ਕੱਟੀ ਦਾ ਬੜਾ ਕਰਦੀ ਹੈ, ਕੱਟੀ ਤੋਂ ਬਿਨਾਂ ਨਹੀਂ ਇੱਕ ਮਿੰਟ ਵੀ ਰਹਿੰਦੀ ਕੁੜੀ ਹੋਈ। ਆਹ ਦੇਖੋ, ਆਹ ਆਹੋ ਕੱਟੀ ਤੋਂ ਆਹੋ ਆਹੋ ਆਹ ਦੇਖੋ, ਆਹ ਦੇਖੋ।
ਤੇ ਕੱਟੀ ਵੀ ਪੂਰੀ ਚੰਗੇ ਕੱਦ ਕਾਠ, ਧਿਆਨ ਉਹਦਾ ਪੂਰਾ ਕੱਟੀ ਵਾਲੀ ਆ, ਉਹ ਦੇਖ ਸਕਦੇ ਜੀ।
ਤੇ ਆਹ ਤੁਹਾਨੂੰ ਮੈਂ ਛੱਡ ਵੀ ਦਿੰਨੇ ਥੱਲੇ, ਪਰ ਉਹਨਾਂ ਨਾਲ ਇਹ ਸਾਡੇ ਕੋਲ ਨਹੀਂ ਜਾਣ ਕੇ, ਭਾਵੇਂ ਹੁਣ ਮਿਲੀ ਪਵੇ, ਇਹ ਸਾਡੇ ਕੋਲ ਨਹੀਂ ਜਾਣ ਕੇ ਮਿਲੀ ਹੈ, ਸਾਡੇ ਕੋਲ ਲਵਾਇਆ ਟੀਕਾ ਨੇ।
ਅੱਛਾ, ਠੀਕ ਆ।
ਦੋਵੇਂ ਦੰਦੀ ਆ, ਮੈਂ ਤੁਹਾਨੂੰ ਕਹੀ ਆਖੋ ਸਾਡੇ ਕੋਲ ਨਹੀਂ ਗਿੱਜੀ ਏ।
ਤੇ ਕੱਟੀ ਨਾਲੇ ਦੇ ਦੇਣੀ ਉਤਰਾ?
ਕੱਟੀ ਤੇ ਫਿਰ ਨਾਲ ਕੱਟੀ ਵੇਖੋ ਕਿੱਡੀ ਪਲੀ ਆ,
ਕੱਟੀ ਪੂਰੀ ਭਲੀ ਆ ਜਿਹੜੀ, ਤਿਆਰ ਆ ਕੱਟੀ ਵੀ ਜਿਹੜੀ, ਸਾਂਭੀ ਚੰਗੀ ਆ ਕੱਦ।
ਸੋਹਣੀ ਕਿੱਡੀ ਆ। ਹਾਂ, ਦੁੱਧ ਭਾਈ ਕੋਲ ਹੈਗਾ 7 ਕਿਲੋ ਜਿੱਥੋਂ ਆਈ ਏ।
ਅੱਛਾ ਜੀ, ਠੀਕ ਆ।
ਉਹ ਵੀਰ ਨੇ ਚਲੋ ਵੀਡੀਓ ਵੇਖਣੀ ਆ, ਜਿਹਦੇ ਕੋਲ ਲਈ ਅਸੀਂ ਕਿਹੜਾ ਝੂਠ ਮਾਰਨਾ। ਕੱਟੀ ਦਾ ਕਿੱਡਾ ਜੀ। ਆਹ ਵੇਖੋ।
ਹਾਂ, ਦੇਖ ਸਕਦੇ ਕੱਟੀ ਵੀ।
ਹਾਂ,
ਤੇ ਕਿੰਨਾ ਜੀ ਵੀਰ ਜੀ ਮੱਝ ਕੋਲ ਦੁੱਧ?
ਦੁੱਧ ਵੀਰ ਜੀ ਕੋਲ ਹੈਗਾ 7 ਕਿਲੋ।
ਹਾਂਜੀ,
ਸਾਡੇ ਕੋਲ ਕੱਟੀ ਦੇ ਨਾਲ ਦੀ ਮਿਲੀ, ਉਹਨਾਂ ਦੀ ਘਰ ਦੀ ਝੋਟੀ ਉਹਨਾਂ ਪਾਲੀ ਪੂਲੀ, ਸਾਡੇ ਕੋਲ ਨਹੀਂ ਮਿਲੀ ਏ।
ਠੀਕ ਹੈ, ਠੀਕ ਹੈ।
ਅਸੀਂ ਟੀਕਾ ਲਾ ਕੇ ਦੋਵੇਂ ਟਾਈਮ ਚੋਂਦੇ ਜੀ।
ਤੇ ਹੁਣ ਕਿੰਨਾ ਜੀ?
ਹੁਣ ਦੁੱਧ ਤੇ 5 ਕਿਲੋ ਲਾਈਏ ਆਪਾਂ।
ਚਲੋ ਤੋਰੋ ਹੁਣ।
ਹਾਂ ਤਾਂ ਕਿਉਂ ਮੈਂ ਹੁਣ ਵੀ ਇਹਨਾਂ ਟੀਕਾ ਲਾ ਕੇ ਆਪਾਂ ਚੋਂਦੇ ਸੀ ਦੋਵੇਂ ਟਾਈਮ ਪਹਾੜਾ ਪਾ ਕੇ, ਤੇ ਸਾਡੇ ਕੋਲ ਨਹੀਂ ਜੇ ਮਿਲੀ, ਉਹਨਾਂ ਘਰ ਕੱਟੀ ਜੇ ਮਿਲਦੀ ਸੀ।
ਠੀਕ ਹੈ, ਠੀਕ ਹੈ।
ਹਾਂ, ਐਵੇਂ ਆਪਾਂ ਕਹਿ ਦਈਏ ਕੱਟੀ ਦਾ ਆਪਾਂ ਨਾਲ ਹੁਣ ਕੱਟੀ ਲਾਉਣ ਦੇ ਮਾਰੇ ਆਪਾਂ ਕਹੀਏ ਇਦਾਂ, ਕੱਟੀ ਦਾ ਉਹਦਾ 6000 ਰੁਪਿਆ 5 ਮੈਨੂੰ ਮਿਲਦਾ ਜੀ।
ਗਾਂ, ਠੀਕ ਆ।
ਹਾਂ,
ਗਾਂ ਬਣੀ ਉਤਰਾ ਕਿ ਨਹੀਂ?
ਗਾਂ 1.5 ਮਹੀਨੇ ਦੀ ਇਹ ਵੀ ਚੈੱਕ ਹੋਈ ਜੇ,
ਇਹ ਆ ਕਿ ਕੱਦ ਕਾਠ ਪੱਖੋਂ
1.5 ਮਹੀਨੇ ਦੀ ਇਹ ਵੀ ਚੈੱਕ ਕਰਾਈਏ। ਜੇ ਕੋਈ ਕਰਾ ਸਕਦਾ ਬੇਸ਼ੱਕ ਕਰਾ ਕੇ ਸਾਡੇ ਕੋਲ ਗੱਭਣ ਦੀ ਆ, ਜੇ ਕੋਈ ਨਹੀਂ ਆਪਣੇ ਘਰ ਮਹੀਨੇ ਨੂੰ ਚੈੱਕ ਕਰਾ ਲੇ, ਖਾਲੀ ਹੋਵੇ ਆਪਾਂ ਜ਼ਿੰਮੇਵਾਰ ਦੇ।
ਨਹੀਂ, ਇਹਦੀ ਗਰੰਟੀ ਆ ਚੈੱਕ ਪਾਸ ਦੀ?
1.5 ਮਹੀਨੇ ਦੀ ਪੂਰੀ ਗਰੰਟੀ ਦੀ, ਚੈੱਕ ਪਾਸ ਦੀ 1.5 ਮਹੀਨੇ ਦੀ ਗਰੰਟੀ ਹੈ।
ਅੱਛਾ, ਠੀਕ ਆ।
ਹਾਂ, ਠੀਕ ਆ। ਇਹਨੂੰ
ਮਤਲਬ ਇਹ ਵੀ ਤੋਕੜਾ ਗੱਭਣਾਂ 'ਚ ਹੀ ਜਾਣੀ ਆ
ਤੋਕੜਾ, ਪਰ ਅਸੀਂ 1.5 ਮਹੀਨੇ ਦੀ ਜਿਹੜਾ ਡਾਕਟਰ ਕਰਦਾ ਉਹ ਕਰਾਵੇ, ਸਾਡਾ 1.5 ਮਹੀਨੇ ਦੀ ਕਰਦਾ ਅਸੀਂ ਕਰਾਈਏ।
ਤੇ ਉਤਰਾ ਇੱਕ ਮਹੀਨੇ ਦੀ ਗਰੰਟੀ ਹੋਊਗੀ ਫਿਰ।
ਇੱਕ ਮਹੀਨੇ ਤੱਕ ਸਾਡੀ ਫੁੱਲ ਗਰੰਟੀ ਆ।
ਅੱਛਾ, ਠੀਕ ਹੈ।
ਮਹੀਨੇ ਤੱਕ ਆਪਣੀ ਚੈੱਕ ਕਰਾ ਲੇ, ਮੱਝ ਖੜ ਕੇ ਜੇ ਖਾਲੀ ਨਿਕਲੇ ਮੁੜ ਕੇ ਇਹਦਾ ਜੋ ਹਿਸਾਬ ਨਾਲ ਸੌਦਾ ਜੋ ਨਿੰਬੂ ਸਕੋ ਹਿਸਾਬ।
ਅੱਛਾ, ਠੀਕ ਆ।
ਹਾਂ,
ਤੇ ਫਿਰ ਇਹਦਾ ਮੁੱਲ ਕੀ ਰੱਖਣਾ ਹੁਣ?
1.5 ਮਹੀਨੇ ਦੀ ਭਾਈ ਚੈੱਕ ਪਾਸ ਜੇ, ਟੀਕੇ ਨਾਲ ਦੋਵੇਂ ਟਾਈਮ ਮਿਲਦੀ ਜੇ, ਕੱਟੀ ਨਾਲ ਜੇ, ਥਣ ਸਾਫ ਜੇ ਵਧੀਆ, ਦੁੱਧ 5 ਕਿਲੋ ਜੇ।
ਠੀਕ ਆ, ਠੀਕ ਆ, ਠੀਕ ਹੈ। ਥਣ ਦਿਖਾ ਦਈਏ।
ਪਿੱਛੋ
ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ। ਤੇ ਕਿੰਨਾ ਇਹਦਾ ਮੁੱਲ ਫਿਰ?
ਸਾਨੂੰ ਭਾਈ ਹੁਣ ਤੇ ਮਿਲਦੇ ਆ ਪਈ ਤੇ ਉੱਚੀ ਆ।
ਹਾਂਜੀ,
ਚਲੋ ਜਿਹੜੇ ਵੀਰ ਭਾਈ ਉਹਨੂੰ ਵੀ ਪਤਾ ਹੀ ਆ ਕਿੰਨਾ ਕੁ ਮੁੱਲ ਪਾਉਂਦੇ ਤੇ ਕਿੰਨੇ 'ਚ ਪਈ ਆ।
ਠੀਕ ਆ।
ਭਾਈ ਸਾਨੂੰ 50,000 'ਚ, ਪਰ ਆਪਾਂ ਹੁਣ ਦੇ ਦਾਂਗੇ 47,000 'ਚ।
47,000 ਦੀ।
ਹਾਂ ਹਾਂ, ਨਹੀਂ 46,000 ਦੀ ਭਾਈ ਦੇਵਾਂਗੇ, ਜੇ ਕੱਟੀ ਤੋਂ ਬਿਨਾਂ ਖੜੂਗਾ ਫਿਰ 42,000 ਦੇ ਦਾਂਗੇ।
ਵਿੱਚ ਹੋਰ ਕਰ ਦੇਣਾ ਮਾਨਤਾਨ। ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਜੇ ਕੋਈ ਚੋਲੇ ਟੀਕੇ ਨਾਲ ਮਿਲਦੀ ਜੇ, ਕੱਟੀ ਤੋਂ ਬਿਨਾਂ 42,000 ਦੇ ਦਾਂਗੇ।
ਤੇ ਹੁਣ ਗਾਵਾਂ ਅੱਜ ਸਾਰੀਆਂ ਇੱਕੋ ਜਿਹੀਆਂ ਕਰਤੀਆਂ ਜੇ, ਚੰਗੇ ਕੱਦ ਕਾਠ ਵਾਲੀਆਂ। ਇਹ ਕਿੱਥੋਂ ਸੌਦਾ ਮਾਰਿਆ ਜੇ ਇਕੱਠਾ ਹੀ।
ਬੰਦੇ ਚੱਲ ਜਾਣਾ ਹੁਣ ਨਾ, ਸ਼ਾਇਦ ਕਰਤਾ ਵਿਹਲਾ ਸੀ ਉਹਨਾਂ ਦਾ।
ਠੀਕ ਹੈ।
ਬਾਹਰ ਨੇ ਚਲੇ ਇਟਲੀ, ਉਧਰ ਗਾਵਾਂ ਦਾ ਕੰਮ ਕਰਨਾ।
ਠੀਕ ਹੈ।
ਇੱਧਰ ਦੀ ਇੱਧਰ ਰਹਿ ਨਹੀਂ ਮੈਂ ਕਿਹਾ।
ਠੀਕ ਹੈ। ਇਹਦੇ ਕੋਲ ਕਿੰਨਾ ਹੈ ਦੁੱਧ?
ਦੇਖੋ ਭਾਈ, ਦੁੱਧ ਇਹਦੇ ਕੋਲ, ਇਹ ਵੀ ਪਰਸੋਂ ਦੀ ਆਈ ਮੇਰੇ ਕੋਲ।
ਅੱਛਾ।
ਦੁੱਧ ਇਹਦੇ ਕੋਲ ਵੀ 8-9 ਕਿਲੋ ਜੇ।
ਠੀਕ ਹੈ।
ਇਹਦੇ ਕੋਲ 6 ਕਿਲੋ ਦੁੱਧ ਸਾਡੇ ਕੋਲ ਨਹੀਂ, ਫਿਰ ਤੁਹਾਨੂੰ ਪਤਾ ਡੰਗਰ ਨਾ ਥਾਂ ਥੋੜਾ ਤੇ ਨਹੀਂ।
ਬਾਕੀ ਇਹ ਆ ਕਿ ਏਡੀਆਂ ਗਾਵਾਂ ਇੱਥੇ ਫਿਰ ਸੂਤਰ ਨਹੀਂ ਆਉਂਦੀਆਂ ਇਹੋ ਜਿਹੀ ਜਗ੍ਹਾ 'ਚ, ਤੇ ਥੋੜਾ ਖੁੱਲ੍ਹੀ ਜਗ੍ਹਾ ਮੰਗ।
ਚਾਰ ਚੂਰ ਖਾਂਦੀਆਂ ਆਈਆਂ ਜੀ।
ਠੀਕ ਆ।
ਸਾਡੇ ਕੋਲ ਨਹੀਂ ਇਹਨਾਂ ਦਾ ਸੂਤਰ ਪੈ ਜਾਵੇ, ਤੁਹਾਨੂੰ ਕਹਿ ਦਈਏ, ਮੁੜ ਕੇ ਕੋਈ ਵੀਰ ਕਹਵੇ ਇਹ 6 ਕਿਲੋ ਆ, ਦੁੱਧ ਕੋਲ 9 ਤੋਂ ਬਾਹਰ ਹੀ।
ਤੇ ਇਹਨੇ ਸੱਜਰ ਨੇ ਦੁੱਧ ਚੰਗਾ ਚਵਾਇਆ ਹੋਣਾ ਵਾ।
ਹੁਣ 6 ਕਿਲੋ। ਸੱਜਰ ਤੇ ਘਰ ਵਾਲੇ ਦਾ 30 ਤੋਂ ਬਾਹਰ ਹੀ ਗਈ, ਮਹਾਰਾਜ ਨੂੰ ਪਤਾ ਜੀ ਇਹਦੇ।
ਸੱਜਰ ਨੇ ਕਹਿੰਦੇ ਕਿ 30 ਬਾਹਰ ਚਵਾਇਆ। ਬਾਕੀ ਆਹ ਦੇਖ ਸਕਦੇ ਪੂਰੇ ਪਿੱਠ ਪੁੜੇ ਦੀ ਚੰਗੀ ਆ।
ਬੇਲ ਵੇਖੋ ਤੁਸੀਂ।
ਫਾਰਮ ਵਾਲੀ ਵੈੜ ਆ ਜਿਹੜੀ ਇਹ ਵਾਲੀ ਪੂਰੀ।
ਹਾਂ।
ਥਣ ਦੇਖ ਸਕਦੇ ਜੀ।
ਇੱਧਰ ਦੇਖੋ।
ਲੈ ਜਾਓ ਜੀ। ਬਾਕੀ ਇੱਧਰਲੇ ਏਰੀਏ 'ਚ ਭਾਵੇਂ ਪਸ਼ੂ 5 ਲੱਖ ਦਾ ਵਾ, ਨੱਥ ਉਹਨੂੰ ਵੀ ਪਾਈ ਹੁੰਦੀ ਸਾਰਿਆਂ ਨੇ। ਹਾਂ, ਦੇਖ ਸਕਦੇ ਹਵਾਨੇ 'ਚ ਢਿੱਲਾਂ ਢੁੱਲਾਂ ਜੇ। ਤੇ ਇਹਦਾ ਮੁੱਲ?
ਇਹ ਭਾਈ ਹਾਂ ਨਾ 24,000 ਦੀ ਦੇਵਾਂਗੇ।
24,000 ਦੀ?
ਹਾਂ।
ਵਿੱਚੋਂ ਕਰਨਾ ਮਾਣ ਤਾਣ?
ਮਾਣ ਤਾਣ 23,000 ਦੇ ਦਾਂਗੇ ਵੀ।
ਠੀਕ ਆ।
ਬਾਕੀ ਫੋਨ ਕੋਈ ਵੀਰ ਲਾਵੇ।
ਬਾਕੀ ਇਹ ਆ ਕਿ ਚੀਜ਼ ਚੀਜ਼ ਦਾ ਮੁੱਲ ਪੈਣਾ ਵਾ ਚਾਹੇ।
ਵੱਡੀ ਛੋਟੀ ਭਾਈ, ਛੋਟੀ ਹੋਇਆ ਗਾਂ, ਵੱਡੀ ਗਾਂ ਆ।
ਇਹ ਗਾਂ ਵੀ ਜੇ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ।
ਭਾਈ ਸਟਾਲੇ ਤੁਹਾਨੂੰ ਪਤਾ ਵੱਡੀਆਂ ਗਾਵਾਂ ਦੁੱਧ ਕੱਢਣਾ ਵਾ।
ਹਾਂਜੀ, ਹਾਂਜੀ।
2 ਮਹੀਨੇ ਤਿੰਨ ਸਟਾਲੇ ਹੈਗੇ ਆ।
ਠੀਕ ਹੈ ਜੀ।
ਦੁੱਧ ਇਹਨਾਂ ਜਾਣਾ।
ਤੇ ਇਹਦੇ ਕੋਲ ਕਿੰਨਾ
ਜੀ? ਆਪਣੇ ਟੀਕਾ ਵੀ ਭਰਾਇਆ ਜੀ, ਸਾਰੀ ਵੀਡੀਓ ਆਪਣੇ ਕੋਲ ਪਈ ਆ।
ਅੱਛਾ।
ਪਰਸੋਂ ਦਾ ਟੀਕਾ ਵੀ ਭਰਾਇਆ, ਵੀਡੀਓ ਆਪਣੇ ਕੋਲ ਟੀਕੇ ਭਰਾਉਂਦੇ ਦੋ ਭਰਾਇਆ ਪਈ ਆਪਣੇ ਕੋਲ।
ਠੀਕ ਹੈ। ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਦੁੱਧ 11 ਕਿਲੋ ਜੇ, ਠੰਡਾ ਕਰਕੇ ਪਾਣੀ ਵਰਗਾ।
ਠੀਕ ਹੈ ਜੀ।
ਇੱਕ ਥਣ ਮਾੜੀ ਜਿਹੀ ਭੂਰ ਮਾਰਦਾ ਜੀ ਅਗਲਾ ਜੀ।
ਠੀਕ ਹੈ ਜੀ।
ਹਾਂ।
11 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਮਾੜੇ ਭੂਰ ਮਾਰਦਾ ਥਣ ਅਗਲਾ।
ਤੋਰੋ ਹਾਂ ਫਿਰ ਇਹਨੂੰ। ਇਹਦੇ ਕੋਲ ਦੁੱਧ ਜਿਹੜਾ 11 ਲੀਟਰ ਦੱਸਦੇ।
11 ਬਾਹਰ ਉੱਪਰ 11 ਕਿਲੋ ਰੱਖ ਦੇਵਾਂਗੇ ਭਾਈ। ਚਲੋ ਇਹ ਮੰਗਦੀ ਆ ਖੁੱਲ੍ਹਾ ਥਾਂ।
ਹਾਂਜੀ।
ਸਾਡੇ ਕੋਲ ਜਗ੍ਹਾ ਹੈਗੀ ਥੋੜ੍ਹੀ। ਆਇਆ, ਆਇਆ। ਇਹ ਨਾ ਗਾਵਾਂ ਰਹਿਣ ਖਾਣੀ ਖੁੱਲ੍ਹੇ ਥਾਂ।
ਤੇ ਇਹਦਾ ਮੁੱਲ?
ਇਹਦਾ ਭਾਈ ਦੁੱਧ ਲੀਟਰ ਮਾਰ ਕੇ ਮਿਣ ਕੇ ਖੜੇ।
ਹਾਂਜੀ।
ਦੋ ਡੰਗ ਸਾਡੇ ਘਰ ਚਵਾਈ ਕਰੇ। ਅਗਲਾ ਥਣ ਮਾੜੀ ਭੂਰ ਮਾਰਦਾ ਜੀ, ਦੱਸਿਆ ਚੰਗਾ ਜੀ।
ਠੀਕ ਹੈ।
ਬਾਕੀ ਸੀਲ ਹੈ, ਥਣ ਬਣੇ ਸਾਰੀ ਵਧੀਆ ਜੀ। ਦੁੱਧ ਹੁਣ ਵੀ 14-15 ਕਿਲੋ ਕਰੂਗੀ ਸੇਵਾ ਕੀਤੇ ਆ।
ਤੇ ਇਹਦਾ ਹੁਣ ਮੁੱਲ?
ਇਹ ਦੇ ਦਾਂਗੇ ਭਾਈ 21,000 ਦੀ, ਹਾਂ ਨਾ ਜੀ।
21,000 ਦੀ?
ਹਾਂ।
ਵਿੱਚੋਂ ਮਾਣ ਤਾਣ?
ਮਾਣ ਤਾਣ ਇਹ ਚੋਂ ਭਾਈ ਗਾਵਾਂ ਚੰਗੀਆਂ ਵਾ, ਵੱਡੀਆਂ ਗਾਵਾਂ, ਇਹ ਚੋਂ ਕੋਈ 200-400 ਦਾ ਮਾਣ ਤਾਣ ਹੋਣਾ ਹੁਣ।
ਠੀਕ। ਚਲੋ ਕੋਈ ਵੀਰ ਆਪੇ ਫੋਨ ਲਾ ਕੇ ਮਾਣ ਕਰਾ ਲੇ ਆਪਣਾ।
ਬਸ।
ਤੇ ਤੋਰੋ ਫਿਰ ਇਹਨੂੰ।
ਕਰਦਾ ਵੀਡੀਓ ਬਣਾਉਣੇ।
ਤੋਰ ਦੋ ਇਹਨੂੰ ਵੀ। ਥਣ ਇਹਦੇ ਵੀ ਦੇਖ ਸਕਦੇ ਜੇ ਇੱਕ ਵਾਰੀ।
ਇਹਦਾ ਸੂਆ ਪਹਿਲਾਂ ਹੀ ਜਾਪਦਾ ਜੀ?
ਪਹਿਲਾ ਸੂਆ, ਇਹ ਸਾਰਾ ਹੀ ਸਟਾਕ ਪਰਸੋਂ ਦਾ ਜਮਾ ਹੋਇਆ ਆਪਣੇ ਕੋਲ।
ਅੱਛਾ, ਇਹ ਮਾਲ ਇਕੱਠਾ ਹੀ ਸਟਾਕ ਪਰਸੋਂ ਦਾ ਕੀਤਾ ਜਮਾ।
ਪਰਸੋਂ ਦਾ ਜਮਾ ਕੀਤਾ ਸਾਰਾ ਹੀ। ਪਹਿਲਾ ਸੂਆ ਜੇ।
ਬਾਕੀ ਹੈਗੀਆਂ ਇਹ ਕਿ ਚੰਗੇ ਰੰਗ ਰੂਪ ਵਾਲੀਆਂ ਵਾ ਜਿਹੜੀਆਂ ਗਾਵਾਂ।
ਹਾਂ, ਇਹ ਪਰਸੋਂ ਦੀ ਆਈ ਆਪਣੇ ਕੋਲ ਗਾਈਆਂ, ਸਾਰੀਆਂ ਪਰਸੋਂ ਦੀਆਂ ਆਈਆਂ ਵਾ।
ਠੀਕ ਹੈ, ਇਹਦੇ ਕੋਲ ਦੁੱਧ ਕਿੰਨਾ ਇਹਦੇ ਕੋਲ?
ਤੁਹਾਨੂੰ ਪਤਾ ਮੇਰੇ ਕੋਲ ਭਾਈ ਦੁੱਧ ਤੇ 7 ਕਿਲੋ, ਹੁਣ ਆਪਾਂ 6 ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ। ਦੁੱਧ ਤੇ ਇਹਨੇ ਵੀ ਸੱਜਰ ਨੇ ਚੰਗਾ ਹੀ ਕੱਢਿਆ ਹੋਣਾ ਵਾ, ਚੰਗੇ ਕੱਦ ਕਾਠ।
ਇਹ ਵੀ 13 14 ਕਿਲੋ ਆਰਾਮ ਨਾਲ ਦੇ ਦਿੰਦੀ ਆ, ਰੰਗ ਰੂਪ ਸੋਹਣਾ ਇਹਦਾ ਵੀ। ਇਹ ਐਂਡ ਵਾਲਾ ਪੀਸ ਆ ਹੁਣ।
ਠੀਕ ਹੈ, ਤੇ ਇਹਦਾ ਮੁੱਲ?
ਇਹ ਦੇ ਦਾਂਗੇ 14,500 ਦੀ।
14,500 ਦੀ।
ਹਾਂ ਨਾ ਜੀ।
ਚਲੋ ਕੋਈ ਫੋਨ ਕਰਾ ਕੇ ਆਪੇ ਮਾਨ ਕਰਾ।
ਹਾਂ, ਬਾਕੀ ਸੀਲ ਹੈ ਨਹੀਂ, ਕੋਈ ਲੱਤਾਂ ਲੁੱਤਾਂ ਮਾਰਨ ਵਾਲੀ ਹੈਗੀ ਵੇਖੋ।
ਠੀਕ ਹੈ ਜੀ।
ਠੰਡੀ ਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਕੁਛ ਨਹੀਂ ਕਹਿਣਾ, ਬਾਕੀ ਆਪਣੀ ਚੋ ਚਵਾ ਕੇ ਅੱਜ ਕੋ ਦੁੱਧ 6 ਕਿਲੋ ਜੇ, ਇਹ ਕੋ 11 ਕਿਲੋ ਜੇ, ਉਹ ਤੋਂ ਵੀ 6 ਕਿਲੋ ਜੇ।
ਠੀਕ ਹੈ।
ਆਹ ਟੀਕੇ ਨਾਲ ਦੋਵੇਂ ਟਾਈਮ ਮਿਲਦੀ ਜੇ, ਕੱਟੀ ਇਹਦੀ ਆ ਜੇ ਮਗਰ। ਆਹ ਚੈੱਕ ਪਾਸ।
ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ।
ਹਾਂ, ਮੁੜ ਕੇ ਜਿਹੜਾ ਮੇਰੇ ਵੀਰ ਨੇ ਕਿਸੇ ਲਾਮਾ ਦੇਣਾ ਨਾ, ਉਹ ਨਹੀਂ ਚੰਗਾ, ਮੁੜ ਕੇ ਆਖੇ ਫੋਨ ਨਹੀਂ ਭਾਈ ਚੁੱਕਦੇ ਤੁਸੀਂ, ਉਹ ਨਹੀਂ ਕਰਦੇ ਜੇ, ਆਪਾਂ ਸਭ ਕੁਝ ਦੱਸ ਕੇ ਦੇਣ ਦੇ ਜੇ।
ਹਾਂਜੀ, ਠੀਕ ਹੈ ਜੀ।
ਟੀਕੇ ਨਾਲ ਮਿਲਦੀ ਜੇ, ਭਾੜਾ ਪਾ ਦੋ, ਟੀਕੇ ਨਾਲ ਖਲੋਈ ਜੀ ਗਾੜੀ।
ਠੀਕ ਹੈ, ਠੀਕ ਹੈ ਜੀ।
ਚੋਣ ਗਲਤ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਆ।